ਤੇ ਕਿੰਨਰਾਂ ਦੇ ਦੋ ਧੜਿਆਂ ਵਿਚਾਲੇ ਇਲਾਕੇ ਦੀ ਵੰਡ ਅਤੇ ਵਧਾਈ ਨੂੰ ਲੈ ਕੇ ਖੂਨੀ ਝੜਪ ਹੋਈ ਹੈ, ਜਿਸ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਝੜਪ ਦੌਰਾਨ ਕਿੰਨਰਾਂ ਦੇ ਕੱਪੜੇ ਪਾੜ ਦਿੱਤੇ ਗਏ, ਉਹਨਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ, ਜਿਸ ਕਾਰਨ ਕਰੀਬ 7 ਵਿਅਕਤੀ ਜ਼ਖਮੀ ਹੋਏ ਨੇ। ਤਸਵੀਰਾਂ ਬੇਹੱਦ ਭਿਆਨਕ ਨੇ, ਜਿਸ ਵਿੱਚ ਕਿ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਕਿੰਨਰ ਸੜਕ ਦੇ ਵਿਚਾਲੇ ਇੱਕ ਦੂਜੇ ਤੇ ਹਮਲਾ ਕਰ ਰਹੇ ਨੇ। ਗੱਡੀ ਨੂੰ ਭੰਨ ਦਿੱਤਾ ਗਿਆ ਅਤੇ ਇੱਕ ਦੂਜੇ ਨੂੰ ਬੁਰੀ ਤਰ੍ਹਾਂ ਜ਼ਖਮੀ ਕੀਤਾ ਗਿਆ।
ਉਹ ਦੇਤਾ ਥੱਲੇ।
ਤੇ ਮਾਮਲਾ ਗੁਰਦਾਸਪੁਰ ਦਾ ਹੈ, ਜਿੱਥੇ ਮਹੰਤਾਂ ਦਾ ਇੱਕ ਧੜਾ ਵਿਆਹ ਦੀ ਵਧਾਈ ਲੈਣ ਲਈ ਪਿੰਡ ਭੋਪਰ ਦੇ ਇੱਕ ਘਰ 'ਚ ਗਿਆ ਸੀ, ਪਰ ਪਰਿਵਾਰ ਨੇ ਕਿਸੇ ਕਾਰਨਾਂ ਕਰਕੇ ਕਿੰਨਰਾਂ ਨੂੰ ਵਧਾਈ ਦੇਣ ਤੋਂ ਇਨਕਾਰ ਕਰ ਦਿੱਤਾ। ਪਰ ਇਸ ਦੌਰਾਨ ਦੂਜਾ ਧੜਾ ਉੱਥੇ ਆ ਕੇ ਵਧਾਈ ਮੰਗਣ ਲੱਗਿਆ, ਜਿਸ ਨੂੰ ਲੈ ਕੇ ਦੋਵਾਂ ਧਿਰਾਂ ਵਿਚਾਲੇ ਵਿਵਾਦ ਹੋ ਗਿਆ ਅਤੇ ਇਸ ਵਿਵਾਦ ਨੇ ਖੂਨੀ ਝਗੜੇ ਦਾ ਰੂਪ ਧਾਰ ਲਿਆ।
ਮੈਂ ਬੋਲਦੀ ਗੁਰਦਾਸਪੁਰੋਂ, ਜੋੜਾ ਛੱਤਰਾਂ ਤੋਂ, ਪਠਾਨਕੋਟ ਤੋਂ ਜੀ। ਅਸੀਂ ਹੈਗੇ ਗੁਰਦਾਸਪੁਰ ਜੋੜਾ ਛੱਤਰਾਂ ਦੇ ਮਾਲਕ, ਰਾਜੀ ਮਾਈ ਦੇ ਪੋਤਰੇ ਚੇਲੇ, ਪੰਮੀ ਦਾ ਪਰਿਵਾਰ ਹੈਗਾ ਜੀ। ਅਸੀਂ ਗਏ ਸੀ ਜੀ ਵਧਾਈ ਲੈਣ। ਸਾਡਾ ਹੀ ਫੈਸਲਾ ਇਹਦੇ ਨਾਲ 30 ਤਰੀਕ ਦਾ, 30 ਤਰੀਕ ਦਾ ਫੈਸਲਾ ਸੀ, ਜਦੋਂ ਥਾਣੇ ਵਿੱਚ ਜੋੜਾ ਛੱਤਰਾਂ ਚੌਂਕੀ 'ਚ ਫੈਸਲਾ ਹੋਇਆ 30 ਤਰੀਕ ਨੂੰ ਜੀ, ਤੁਸੀਂ ਪਿੰਡਾਂ 'ਚ ਨਹੀਂ ਆਣਾ, 30 ਤਰੀਕ ਤੋਂ ਬਾਅਦ ਤੁਸੀਂ ਪਿੰਡਾਂ 'ਚ ਆਣਾ, ਹਨਾ ਜੀ। ਤੇ ਅਸੀਂ ਗਏ ਵਧਾਈ ਲੈਣ ਤੇ ਅਸੀਂ ਸਵੇਰੇ ਗਏ, ਲਾ ਕੇ ਅਸੀਂ ਚੱਲ ਗਏ ਘਰ ਦੂਜੇ ਪਿੰਡ 'ਚ ਵਧਾਈ ਲੈਣ। ਇਹ ਦੋ ਗੱਡੀਆਂ ਭਰ ਕੇ ਮੁੰਡਿਆਂ ਦੀਆਂ, ਕਿਰਪਾਨਾਂ ਨਾਲ, ਦਾਤਰਾਂ ਨਾਲ ਉਹ ਪਿੰਡ 'ਚ ਗਏ ਜਜਮਾਨ ਦੇ ਘਰੇ ਵਧਾਈ ਲੈਣ। ਕਹਿੰਦੇ, "ਬਾਬੇ ਕਿੱਥੇ ਆ?" ਉਹਨਾਂ ਸਾਨੂੰ ਕੀਤਾ ਫੋਨ, ਕਹਿੰਦੇ, "ਦੂਜੀ ਪਾਰਟੀ ਆਈ ਏ ਜੀ ਦੋ ਗੱਡੀਆਂ ਲੈ ਕੇ।" ਅਸੀਂ ਚੌਂਕ 'ਚ ਗਏ, ਅਸੀਂ ਚੌਂਕ 'ਚ ਗੱਡੀ ਰੋਕ ਲਈ, ਇਹਨਾਂ ਦੀ ਗੱਡੀ ਰੋਕੀ ਅਸੀਂ ਚੌਂਕ 'ਚ। ਇਹਦੇ ਮੁੰਡੇ ਆਏ, ਇਹਦੇ ਮੁੰਡਿਆਂ ਨੇ ਸਾਨੂੰ, ਅਸੀਂ ਤਿੰਨੇ ਚਾਰੇ ਹੀ ਬਾਹਰ ਖਲੋਤੇ, ਅਸੀਂ ਗੱਡੀ ਅੱਗੇ ਖਲੋਤੇ, ਪਿੰਡ ਵਾਲਾ ਗਵਾਹ ਹੋਗਾ, ਸਾਨੂੰ ਪਿੱਛੋਂ ਵਾਰ ਕੀਤਾ ਤੇ ਸਾਨੂੰ ਬਚਾਉਂਦੇ ਬਚਾਉਂਦੇ ਇਹਨਾਂ ਮੁੰਡਿਆਂ ਨੇ ਕਿਰਪਾਨਾਂ ਮਾਰੇ, ਇਹਨਾਂ ਦੇ ਮੁੰਡੇ ਅੱਗੇ ਹੋਏ ਤੇ ਇਹਨਾਂ ਮੁੰਡਿਆਂ ਨੇ ਕੜੇ ਮਾਰੇ। ਇਹਦੇ ਮੁੰਡਿਆਂ ਨੇ ਪੰਜ ਛੇ ਮੁੰਡੇ ਸੀ, 10-12। ਹਰਸ਼, ਹਰਸ਼, ਦੋ ਬੁਲਟ ਤੇ ਇਹਨਾਂ ਨੇ ਪਿੱਛੋਂ ਕਿਰਪਾਨਾਂ ਮਾਰੀ, ਕੜੇ ਮਾਰੇ, ਇਹ ਮੁੰਡਾ ਅੱਗੇ ਹੋ ਗਿਆ ਤੇ ਸਿਰ ਪਾੜਤਾ। ਤੇ ਜੀ ਅਸੀਂ ਗੁਰਦਾਸਪੁਰ ਤੇ ਪੁਲਿਸ ਵਾਸੀਆਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ, ਸਾਡੇ ਤੋਂ ਇਲਾਵਾ ਕਿਸੇ ਨੂੰ ਵਧਾਈ ਦਿੱਤੀ ਨਹੀਂ ਜਾਵੇ। ਇਹ ਹੈਗਾ ਡੁਪਲੀਕੇਟ, ਮੁੰਡਿਆਂ ਦਾ ਕੋਈ ਹੱਕ ਨਹੀਂ ਹੈਗਾ ਜੀ। ਖੁਸਰੇ ਲੱਕ ਖੁਸਰੇ ਮੰਗਣਗੇ। ਜੈ ਹਿੰਦ, ਜੈ ਭਾਰਤ।
ਜਦਕਿ ਦੂਜਾ ਧੜਾ, ਜਿਸ ਨੂੰ ਗੰਜੀ ਮਹੰਤ ਵੱਲੋਂ ਜਾਣਿਆ ਜਾਂਦਾ ਏ, ਉਸ ਧੜੇ ਦੇ ਵੀ ਕਈ ਵਿਅਕਤੀ ਜ਼ਖਮੀ ਹੋ ਗਏ, ਜਿਨ੍ਹਾਂ ਚੋਂ ਦੋ ਦੀ ਹਾਲਤ ਬੇਹੱਦ ਗੰਭੀਰ ਦੱਸੀ ਜਾ ਰਹੀ ਹੈ। ਦੂਜੇ ਧੜੇ ਦਾ ਇਲਜ਼ਾਮ ਹੈ ਕਿ ਇਹ ਇਲਾਕਾ ਉਹਨਾਂ ਦਾ ਹੈ ਅਤੇ ਜਦੋਂ ਉਹ ਵਧਾਈ ਮੰਗਣ ਗਏ ਤਾਂ ਮਹੰਤਾਂ ਦੇ ਦੂਜੇ ਧੜੇ ਨੇ ਹਥਿਆਰਾਂ ਸਮੇਤ ਉਹਨਾਂ ਤੇ ਹਮਲਾ ਕਰ ਦਿੱਤਾ।
ਸਾਜਨ।
ਕੀ ਗੱਲਬਾਤ ਹੋਈ ਹੈ?
ਉਹ ਲੜਾਈ ਹੋਈ ਸੀਗੀ ਉੱਥੇ ਤੇ ਇਹ ਜਿੱਦਾਂ ਕਿ ਹਨਾ ਉਹ ਸਾਡੇ ਹੱਥੀਂ ਪੈ ਗਏ ਪਹਿਲਾਂ, ਅਸੀਂ ਇਹਨਾਂ ਨੂੰ ਕੁਛ ਕਿਹਾ ਨਹੀਂ, ਇਹ ਜਾਂਦੇ ਸਾਡੇ ਹੱਥੀਂ ਪੈ ਗਏ। ਮੇਰੇ ਸਿਰ 'ਚ ਦਾਤਰ ਮਾਰਿਆ ਇਹਨਾਂ ਨੇ, ਮੇਰੇ ਪਾਪਾ ਨੂੰ ਕੁੱਟਿਆ। ਹਾਂਜੀ।
ਤੁਹਾਡਾ ਕਿਹੜਾ ਗਰੁੱਪ ਹੈ ਤੇ ਇਹ ਕਿਹੜਾ ਗਰੁੱਪ ਹੈ?
ਸਾਡਾ ਜੋਈਆਂ ਦਾ ਗਰੁੱਪ, ਅਸੀਂ ਜੋਈਆਂ ਦੇ ਰਹਿੰਦੇ ਤੇ ਗੁਰਦਾਸਪੁਰ ਦੇ, ਨਵੀਂਪੁਰ ਦੇ। ਅਸੀਂ ਜਿੱਦਾਂ ਚੱਕ ਦਿੰਦੇ, ਅਸੀਂ ਲੈਂਦੇ ਹੁੰਦੇ ਵਧਾਈਆਂ ਨਾ ਜੋਈਆਂ ਚੋਂ ਉੱਥੋਂ, ਤੇ ਇਹ ਆ ਗਏ ਚੱਕਣ ਅੱਜ।
ਤੁਹਾਡੀ ਕਿਹੜੀ ਪਾਰਟੀ, ਕਿਹੜਾ ਗਰੁੱਪ, ਤੁਹਾਡਾ ਨਾਮ ਕੀ ਗਰੁੱਪ ਦਾ, ਕੌਣ ਤੁਹਾਡਾ ਹੁੰਦਾ?
ਸਾਡਾ ਗਰੁੱਪ ਨਹੀਂ, ਉੱਦਾਂ ਹੀ ਅਸੀਂ ਉੱਥੋਂ ਜੋਈਆਂ ਦੇ ਆਉਂਦੇ, ਬਾਬਾ ਪੰਮੀ ਜੀ ਆਉਂਦੇ ਹੁੰਦੇ ਪਹਿਲਾਂ ਵੀ, ਜਿਹਨੂੰ ਮਰਜ਼ੀ ਪੁੱਛ ਲਿਓ, ਬਾਬਾ ਪੰਮੀ ਆਉਂਦਾ ਹੁੰਦਾ ਉੱਥੇ। ਹਾਂਜੀ।
ਤੁਹਾਡਾ ਬਾਬਾ ਪੰਮੀ ਦਾ ਗਰੁੱਪ ਹੈ?
ਹਾਂਜੀ।
ਤੇ ਤੁਸੀਂ ਕਿੰਨੇ ਵਜੇ ਗਏ ਸੀਗੇ ਵਧਾਈ ਲੈਣ ਵਾਸਤੇ?
ਅਸੀਂ ਗਏ ਨਹੀਂ, ਇਹ ਸਾਨੂੰ ਫੋਨ ਆਇਆ ਸੀਗਾ ਕਿ ਇਹ ਚੱਕਣ ਦੇ ਵਧਾਈ, ਤੇ ਅਸੀਂ ਉਦੋਂ ਗਏ ਸੀਗੇ।
ਅੱਛਾ, ਵਧਾਈ ਚੱਕਣ ਗਏ?
ਹਾਂਜੀ, ਸਾਨੂੰ ਫੋਨ ਆਇਆ ਸੀਗਾ ਕਿ ਇਹ ਵਧਾਈ ਚੱਕਣ ਆਏ ਤੁਹਾਡੇ ਪਿੰਡ 'ਚੋਂ।
ਤੁਸੀਂ ਕੌਣ ਕੌਣ ਗਿਆ?
ਹਾਂ, ਇਕੱਲੇ ਗਏ ਸੀਗੇ, ਮੈਂ ਬਾਅਦ 'ਚ ਆ ਗਿਆ ਸੀਗਾ।
ਤੁਹਾਡੇ ਤੇ ਫਿਰ ਕਿੰਨੇ ਹਮਲਾ ਕੀਤਾ?
ਉਹਨਾਂ ਨੇ ਕੀਤਾ ਹਮਲਾ ਪਹਿਲਾਂ।
ਉਹ ਕਿਹੜਾ ਗਰੁੱਪ ਹੈ?
ਉਹ ਨਵੀਂਪੁਰ ਦੇ ਆ।
ਨਹੀਂ, ਇਹ ਵਧਾਈ ਜਿੱਦਾਂ ਉਹ ਖੁਸਰੇ ਹੈ, ਤੁਹਾਡੇ ਨਾਲ ਖੁਸਰਿਆਂ ਦੀ ਹੈਗੀ ਕੋਈ ਟੀਮ?
ਹਾਂਜੀ।
ਤੁਹਾਡੇ 'ਚ ਕਿਹੜਾ ਮੇਨ ਬਾਬਾ, ਕਿਹੜਾ ਤੁਹਾਡਾ?
ਸਾਡਾ ਬਾਬਾ ਮੇਨ ਪੰਮੀ ਬਾਬਾ ਸੀਗਾ, ਉਹ ਪੂਰੇ ਹੋ ਗਏ, ਹੁਣ ਆਹ ਹੀ ਆ।
ਕਿਹੜੇ?
ਆਹ ਭਾਜੀ ਜਿਹੜੇ ਲੰਮੇ ਪਏ।
ਪਰ ਇਹ ਕਿੰਨਰ ਤਾਂ ਨਹੀਂ ਹੈਗੇ?
ਨਹੀਂ।
ਤੇ ਤੁਸੀਂ ਵਧਾਈ ਲੈ ਸਕਦੇ ਹੋ, ਗੱਲ ਕਿੰਨਰ ਦੀ?
ਕਿੰਨਰ ਹੈ ਵਾ ਘਰੇ, ਉਹ ਘਰੇ ਆ।
ਉਹ ਨਾਲ ਨਹੀਂ ਗਏ?
ਉਹ ਨਾਲ ਨਹੀਂ ਗਏ।
ਪਰ ਫਿਰ ਤੁਸੀਂ ਬਿਨਾਂ ਕਿੰਨਰ ਤੋਂ ਕਿੱਦਾਂ ਚੱਲ ਗਏ? ਗਲਤੀ ਤੁਹਾਡੀ ਹੈ।
ਹਾਂਜੀ।
ਦਰਅਸਲ ਇਹ ਝਗੜਾ ਰਾਜੀ ਮਹੰਤ ਅਤੇ ਗੰਜੀ ਮਹੰਤ ਗਰੁੱਪ ਵਿਚਾਲੇ ਹੋਇਆ ਸੀ। ਜਾਣਕਾਰੀ ਮੁਤਾਬਕ ਕੁਝ ਦਿਨ ਪਹਿਲਾਂ ਵੀ ਪਿੰਡ ਤੁੰਗ 'ਚ ਦੋਵਾਂ ਧਿਰਾਂ ਵਿਚਾਲੇ ਝਗੜਾ ਹੋ ਗਿਆ ਸੀ, ਜਿਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਸੀ ਅਤੇ ਪੁਲਿਸ ਨੇ ਰਾਜੀਨਾਮਾ ਕਰਵਾਉਣ ਲਈ 30 ਅਪ੍ਰੈਲ ਤੱਕ ਦਾ ਦੋਵਾਂ ਧਿਰਾਂ ਨੂੰ ਸਮਾਂ ਦਿੱਤਾ ਸੀ ਅਤੇ ਉਦੋਂ ਤੱਕ ਕਿਸੇ ਨੂੰ ਵੀ ਵਧਾਈ ਨਾ ਲੈਣ ਲਈ ਕਿਹਾ ਸੀ, ਪਰ ਰਾਜੀਨਾਮਾ ਹੋਣ ਤੋਂ ਪਹਿਲਾਂ ਹੀ ਦੋਵਾਂ ਧੜਿਆਂ ਨੇ ਇੱਕ ਦੂਜੇ ਤੇ ਮੁੜ ਤੋਂ ਹਮਲਾ ਕਰ ਦਿੱਤਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.